ਸਵਾਗਤ ਹੈ ਜੀ ਅੱਜ ਦੀ ਵੀਡੀਓ ਵਿੱਚ ਸਾਰਿਆਂ ਦਾ। ਅੱਜ ਦੀ ਵੀਡੀਓ ਕੋਈ ਵੀ ਕਿਸੇ ਟੌਪਿਕ ਦੇ ਉੱਪਰ ਨਹੀਂ ਬਣਾਉਣੀ। ਅੱਜ ਦੀ ਵੀਡੀਓ ਸਿਰਫ ਆਪਾਂ ਇੱਕ ਯੂਟਿਊਬ ਦੀ ਕਮੀ ਦੱਸਣੀ ਆ। ਪਹਿਲਾਂ ਵੀ ਕਾਫੀ ਵਾਰੀ ਇਹ ਕਾਫੀ Youtubers ਨੇ ਪੁਆਇੰਟ ਆਊਟ ਕੀਤਾ, ਪਰ ਮੈਂ ਵੀ ਹੁਣ ਹਾਲ ਦੀ ਘੜੀ ਇਹ ਪੁਆਇੰਟ ਆਊਟ ਕਰੂੰਗਾ ਕਿਉਂਕਿ ਮੇਰੇ ਨਾਲ ਵੀ ਇਹ ਚੀਜ਼ ਵਾਪਰੀ ਆ। ਕੀ ਕਹਾਣੀ ਆ? ਯੂਟਿਊਬ ਨਵੇਂ ਯੂਟਿਊਬਰ ਨੂੰ ਤਰੱਕੀ ਨਹੀਂ ਕਰਨ ਦੇ ਰਿਹਾ, ਈਵਨ ਕਿ ਜਿਹੜੇ ਪੁਰਾਣੇ ਨੇ ਜਿਨ੍ਹਾਂ ਦੇ ਮਿਲੀਅਨਸ ਆਫ subscribers ਦੇ ਨਾਲ ਭਰੇ ਹੋਏ ਨੇ, ਮਤਲਬ ਮਿਲੀਅਨਸ ਦੇ ਵਿੱਚ ਸਬਸਕ੍ਰਾਈਬਰ ਨੇ ਜਿਨ੍ਹਾਂ ਦੇ, ਉਹਨਾਂ ਦੇ ਚੈਨਲਾਂ ਦੇ ਉੱਪਰ ਵੀ ਇਹ ਕੰਮ ਕਰ ਰਿਹਾ। ਪਰ ਉਹਨਾਂ ਲੋਕਾਂ ਨੇ ਵੀ ਆਵਾਜ਼ ਉਠਾਈ ਆ, ਹੁਣ ਉਹਨਾਂ ਦਾ ਰਿਜ਼ਲਟ ਪਤਾ ਨਹੀਂ ਕੀ ਆ ਕੀ ਨਹੀਂ ਆ। ਯੂਟਿਊਬ ਨੇ ਨਵੇਂ ਕ੍ਰੀਏਟਰਸ ਨੂੰ ਕਿਵੇਂ ਤਰੱਕੀ ਦੇਣੀ ਆ? ਅਗਰ ਅਜਿਹਾ ਕੁਝ ਬਾਰ-ਬਾਰ ਯੂਟਿਊਬ ਕਰੀ ਜਾਊਗਾ ਤਾਂ ਮੈਨੂੰ ਨਹੀਂ ਲੱਗਦਾ ਕੋਈ ਵੀ ਯੂਟਿਊਬਰ ਬਣੂਗਾ ਫਿਊਚਰ ਦੇ ਵਿੱਚ, ਕਿਉਂਕਿ ਵਿਊਜ਼ ਵੀਡੀਓ ਦੇ ਵਿੱਚ ਆਉਂਦੇ ਨਹੀਂ। ਲੰਬੀਆਂ ਵੀਡੀਓਜ਼ ਦੇ ਵਿੱਚ, long videos ਦੇ ਵਿੱਚ ਵਿਊਜ਼ ਬਹੁਤ ਘੱਟ ਆਉਂਦੇ ਨੇ। ਲੋਕਾਂ ਦਾ ਇੰਟਰਸਟ ਹੈਗਾ ਸ਼ਾਰਟਸ ਦੇ ਵਿੱਚ। ਸ਼ਾਰਟਸ ਦੇ ਵਿੱਚ ਵੀ ਕਾਫੀ ਜ਼ਿਆਦਾ ਮਿਹਨਤ ਕੀਤੀ ਜਾਂਦੀ ਆ, ਫਿਰ ਵੀ ਵਿਊਜ਼ ਆ ਜਿਹੜੇ ਉਹ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ 'ਤੇ ਆ ਕੇ ਰੁਕ ਜਾਂਦੇ ਨੇ। subscribers ਨਹੀਂ ਆਉਂਦੇ। ਅਗਰ ਗਲਤੀ ਦੇ ਨਾਲ ਕੋਈ ਸਬਸਕ੍ਰਾਈਬ ਵੀ ਕਰ ਲੈਂਦਾ ਇੱਦਾਂ ਕਲਿੱਕ ਕਰਕੇ, ਤਾਂ ਉਹ ਆਪਣੀ ਗਲਤੀ ਨੂੰ ਕਰੈਕਟ ਕਰਦਾ ਵਾ। ਕਰੈਕਟ ਦੇ ਵਿੱਚ ਕੀ ਆ, ਉਹ ਦੁਬਾਰੇ ਅਨਸਬਸਕ੍ਰਾਈਬ ਕਰ ਦਿੰਦਾ ਵਾ ਚੈਨਲ ਨੂੰ, ਜਿਹੜਾ ਵੀ ਸਬਸਕ੍ਰਾਈਬਰ ਬਾਈ ਮਿਸਟੇਕ ਕਰ ਲੈਂਦਾ। ਹੁਣ ਮੁੱਦਾ ਕੀ ਆ? ਮੁੱਦਾ ਬਹੁਤਾ ਕੋਈ ਵੱਡਾ ਨਹੀਂ ਹੈਗਾ। ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਕਨਸੈਪਟ ਨੂੰ ਸਮਝੀਏ ਵੀ ਯੂਟਿਊਬ ਕੀ ਕਰਦਾ ਸੀ। ਇੱਕ ਕਾਪੀਰਾਈਟ ਆ, ਇੱਕ ਕਾਪੀਰਾਈਟ Strike ਆ। ਹੁਣ ਕਾਪੀਰਾਈਟ ਦਾ ਇਹ ਹੋ ਗਿਆ ਵੀ ਆਪਾਂ ਕਿਸੇ ਦਾ ਮਿਊਜ਼ਿਕ ਯੂਜ਼ ਕਰ ਲਿਆ, ਕਿਸੇ ਦੀ ਵੀਡੀਓ ਯੂਜ਼ ਕਰ ਲਈ ਜਿਹਦੇ ਕਾਪੀਰਾਈਟਸ ਲਿੱਤੇ ਹੋਏ ਨੇ, ਉੱਥੇ ਕਾਪੀਰਾਈਟ ਆ ਜਾਂਦਾ ਵਾ, ਅਕਸਰ ਆ ਜਾਂਦਾ ਯੂਟਿਊਬ ਦੇ ਵੀਡੀਓਜ਼ ਦੇ ਵਿੱਚ। ਅਤੇ ਫਿਰ ਆਪਾਂ ਉਹ ਵੀਡੀਓ ਨੂੰ ਡਿਲੀਟ ਕਰ ਦਿੰਦੇ ਹਾਂ, ਜਾਂ ਫਿਰ ਉਹ ਜਿਹੜਾ ਏਰੀਆ ਵਾ ਜਿੱਥੇ ਆਪਾਂ ਕੋਈ ਗਾਣਾ ਯੂਜ਼ ਕੀਤਾ ਜਾਂ ਕੋਈ ਡਾਇਲੋਗ ਯੂਜ਼ ਕੀਤਾ, ਉਹਨੂੰ ਆਪਾਂ ਮਿਊਟ ਕਰ ਦਿੰਦੇ ਹਾਂ। ਉਹ ਸੈਗਮੈਂਟਸ ਯੂਟਿਊਬ ਤੁਹਾਨੂੰ ਆਪਸ਼ਨ ਦੇ ਦਿੰਦਾ, ਉਹ ਆਪਾਂ ਮਿਊਟ ਕਰ ਲੈਂਦੇ ਹਾਂ। ਅਤੇ ਇਹ ਸਿਰਫ ਲੰਬੀਆਂ ਵੀਡੀਓਜ਼ ਦੇ ਵਿੱਚ ਹੁੰਦਾ ਸੀਗਾ ਵੀ long videos ਦੇ ਵਿੱਚ ਅਗਰ ਕੋਈ ਵੀ ਇੱਦਾਂ ਦਾ ਕੰਟੈਂਟ ਹੈਗਾ ਵਾ ਤਾਂ ਯੂਟਿਊਬ ਤੁਹਾਨੂੰ ਕਾਪੀਰਾਈਟ ਦੇ ਦੂਗਾ, ਅੱਗੇ ਓਨਰ ਦੀ ਮਰਜ਼ੀ ਆ ਉਹ ਤੁਹਾਨੂੰ Strike ਭੇਜੇ ਨਾ ਭੇਜੇ। ਅਤੇ ਕਾਫੀ ਟਾਈਮ ਪਹਿਲਾਂ ਇਹ ਹੁੰਦਾ ਵੀ ਸੀ, ਅਕਸਰ ਲੋਕ ਇਸ ਤੋਂ ਅਵੋਇਡ ਵੀ ਕਰਦੇ ਸੀ ਅਤੇ ਅੱਜ ਵੀ ਇਹੀ ਪਾਲਿਸੀ ਆ ਅਤੇ ਲੋਕ long videos ਦੇ ਵਿੱਚ ਇਹ ਚੀਜ਼ਾਂ ਨਹੀਂ ਯੂਜ਼ ਕਰਦੇ। ਪਰ ਹੁਣ ਕੀ ਹੋ ਰਿਹਾ? ਹੁਣ ਇੱਕ ਵੀਡੀਓ ਬਣਾਈ, ਪਹਿਲਾਂ ਤਾਂ ਯੂਟਿਊਬ ਜਿਹੜਾ ਵਾ ਉਹ ਵੀਡੀਓ ਇੱਕ ਮਿੰਟ ਦੀ ਜਿਹੜੀ ਸ਼ਾਰਟ ਵੀਡੀਓ ਆਪਾਂ ਪਾਉਂਦੇ ਹਾਂ, ਉਹਦੇ ਉੱਪਰ ਕੋਈ ਵੀ ਇੱਦਾਂ ਦੀ ਪਾਲਿਸੀ ਐਪਲੀਕੇਬਲ ਨਹੀਂ ਹੁੰਦੀ ਸੀ ਜਿਹੜੀ ਪਹਿਲਾਂ ਹੁੰਦੀ ਸੀਗੀ, ਜਾਂ ਜਿਹਨੇ ਦੋ ਸਾਲ ਪਹਿਲਾਂ ਕ੍ਰੀਏਟਰਸ ਹੋਣਗੇ ਉਹਨਾਂ ਨੂੰ ਪਤਾ ਹੋਊਗਾ ਵੀ ਸ਼ਾਰਟ ਵੀਡੀਓ ਦੇ ਉੱਪਰ ਕੋਈ ਵੀ ਕਾਪੀਰਾਈਟ ਜਿਹੜੀ Strike ਨਹੀਂ ਆਉਂਦੀ ਸੀ। ਪਰ ਹੁਣ ਮੈਂ ਇੱਕ ਪੰਦਰਾਂ ਸੈਕਿੰਡ ਦੀ ਵੀਡੀਓ ਪਾਈ ਅਤੇ ਪੰਦਰਾਂ ਸੈਕਿੰਡ ਦੀ ਵੀਡੀਓ ਪਾਈ ਸੀਗੀ ਅਭਿਸ਼ੇਕ ਸ਼ਰਮਾ ਦੀ, ਕ੍ਰਿਕਟਰ, ਇੰਡੀਅਨ ਕ੍ਰਿਕਟਰ ਜੋ ਟੀ ਟਵੰਟੀ ਮੈਚ ਖੇਡਦੇ ਨੇ, ਓਪਨਿੰਗ 'ਤੇ ਆਉਂਦੇ ਨੇ। ਕਾਫੀ ਅੱਛਾ ਉਹਨਾਂ ਨੇ ਸਕੋਰ ਕੀਤਾ। ਲਾਸਟ ਮੈਚ ਦੀ ਵੀ ਪਾਈ ਸੀ ਜਿਹਦੇ ਵਿੱਚ ਉਹਨਾਂ ਨੇ ਵੀਹ ਬੋਲਾਂ ਸਿਕਸਟੀ ਏਟ ਸਕੋਰ ਜਾਂ ਸੈਵਨਟੀ ਦੇ ਕਰੀਬ ਸਕੋਰ ਉਹਨਾਂ ਨੇ ਮਾਰੇ ਨੇ ਅਤੇ ਕਾਫੀ ਵਧੀਆ ਬੈਟਿੰਗ ਕੀਤੀ। ਉਹਦੇ ਵਿੱਚ ਸਿਰਫ ਦੋ ਸ਼ਾਰਟਸ ਸੀਗੇ ਜਿਹੜੇ ਆਏ ਨੇ, ਵੀਡੀਓ ਦੀ ਜਿਹੜੀ ਲੈਂਥ ਸੀ ਉਹ ਵੀ ਪੰਦਰਾਂ ਸੈਕਿੰਡ ਦੀ ਸੀ। ਪੰਦਰਾਂ ਸੈਕਿੰਡ ਦੀ ਕੋਈ ਜ਼ਿਆਦਾ ਵੱਡੀ long ਵੀਡੀਓ ਨਹੀਂ ਹੈਗੀ। ਮਤਲਬ ਉਹ ਵੀਡੀਓ ਇੰਨੀ ਜ਼ਿਆਦਾ ਵਾਇਰਲ ਹੋ ਗਈ, ਮਤਲਬ ਚੌਵੀ ਘੰਟੇ ਦੇ ਵਿੱਚ ਲਾ ਲਓ ਜਾਂ ਅਠਤਾਲੀ ਘੰਟੇ ਦੇ ਵਿੱਚ ਉਹਦੇ ਤਿੰਨ ਲੱਖ ਤੋਂ ਪਲੱਸ ਆ ਜਿਹੜੇ ਵਿਊਜ਼ ਉਹ ਆ ਗਏ ਅਤੇ ਸਬਸਕ੍ਰਾਈਬਰ ਵੀ ਅੱਛੇ ਆਏ ਨੇ। ਤੁਸੀਂ ਚੈਨਲ ਦੇ ਉੱਪਰ ਹੁਣ ਤਾਂ ਰਿਮੂਵ ਹੋ ਚੁੱਕੀ ਆ ਵੀਡੀਓ ਅਤੇ ਬਾਕੀ ਮੈਂ ਸਕਰੀਨਸ਼ਾਟ ਅਟੈਚ ਕਰੂੰਗਾ ਨਾਲ, ਤੁਸੀਂ ਦੇਖੋਗੇ। ਅਤੇ ਉਹ ਵੀਡੀਓ ਕਾਫੀ ਅੱਗੇ ਵਧੀਆ ਚੱਲਣ ਲੱਗ ਗਈ, ਕਾਫੀ ਪਰਫੋਰਮੈਂਸ ਉਹਨੇ ਵੀਡੀਓ ਨੇ ਵਧੀਆ ਦਿੱਤੀ ਅਤੇ ਯੂਟਿਊਬ ਨੇ ਵਾਇਰਲ ਕੀਤੀ। ਅਤੇ ਜਿਹੜਾ ਕੰਟੈਂਟ ਓਨਰ ਸੀ, ਇੰਡੀਅਨ ਕ੍ਰਿਕਟ ਮੈਨੇਜਮੈਂਟ ਕਹਿ ਸਕਦੇ ਆਪਾਂ, ਅਤੇ ਲਿਖਿਆ ਤਾਂ ਇਹੀ ਆ ਰਿਹਾ ਵੀ ਉਹਨਾਂ ਨੇ ਕਾਪੀਰਾਈਟ Strike ਭੇਜਤੀ। ਹੁਣ ਪੰਦਰਾਂ ਸੈਕਿੰਡ ਦੀ ਵੀਡੀਓ ਦੇ ਵਿੱਚੋਂ ਮੈਨੂੰ ਕਾਪੀਰਾਈਟ ਦੀ Strike ਭੇਜਤੀ ਅਤੇ ਉਹ ਵੀਡੀਓ ਦੇ ਵਿੱਚ ਮੈਂ ਕਿੰਨੀ ਕੁ ਕਮਾਈ ਕਰ ਲੂੰਗਾ? ਹਾਲਾਂਕਿ ਮੇਰਾ ਚੈਨਲ ਮੋਨੀਟਾਈਜ਼ ਨਹੀਂ ਹੈਗਾ, ਚੈਨਲ ਮੋਨੀਟਾਈਜ਼ ਵੀ ਨਹੀਂ ਹੈਗਾ, ਫਿਰ ਵੀ ਕਾਪੀਰਾਈਟ Strike ਭੇਜਤੀ। ਕਾਪੀਰਾਈਟ ਕਲੇਮ ਆਂਦਾ ਤਾਂ ਸਮਝ ਆਉਂਦੀ ਸੀ, ਮੈਂ ਉਹ ਕੰਟੈਂਟ ਨੂੰ ਜਾਂ ਉਹਨਾਂ ਦੀ ਜਿਹੜੀ ਆਪਾਂ ਵੋਇਸ ਯੂਜ਼ ਕੀਤੀ ਆ, ਉਹਨਾਂ ਨੇ ਜੋ ਕਮੈਂਟੇਟਰ ਬੋਲ ਰਹੇ ਨੇ ਜਾਂ ਬੈਕਗਰਾਊਂਡ ਵੋਇਸ ਆ, ਉਹ ਆਪਾਂ ਮਿਊਟ ਕਰ ਦਿੰਦੇ ਅਤੇ ਕੋਈ ਉਹਦੇ 'ਤੇ ਗਾਣਾ ਲਗਾ ਲੈਂਦੇ ਜਾਂ ਕੁਛ ਨਾ ਕੁਛ ਐਡਿਟ ਹੋ ਜਾਂਦਾ, ਜਾਂ ਯੂਟਿਊਬ 'ਤੇ ਅਗਰ ਮੈਂ ਅਪਲੋਡ ਕਰ ਹੀ ਚੁੱਕਿਆ ਸੀ ਤਾਂ ਉਹਨੂੰ ਮੈਂ ਮਿਊਟ ਕਰ ਦਿੰਦਾ। ਇਹਨਾਂ ਨੇ ਹੁਣ ਡਾਇਰੈਕਟ ਪੰਦਰਾਂ ਸੈਕਿੰਡ ਦੀ ਵੀਡੀਓ ਦੇ ਉੱਪਰ ਕੀ ਆ, ਕਾਪੀਰਾਈਟ ਆ ਜਿਹੜੀ Strike ਭੇਜਤੀ ਆ। ਹੁਣ ਉਹ ਕਾਪੀਰਾਈਟ Strike ਭੇਜੀ ਅਤੇ ਮੈਨੂੰ ਨੱਬੇ ਡੇਜ਼ ਦੇ ਲਈ ਇੱਕ ਇਹ Strike ਆ ਚੁੱਕੀ ਵੀ ਨੱਬੇ ਦਿਨਾਂ ਦੇ ਬਾਅਦ ਇਹ Strike ਆ ਜਿਹੜੀ ਐਕਸਪਾਇਰ ਹੋਊਗੀ। ਹੁਣ ਜਦੋਂ ਇਹ Strike ਐਕਸਪਾਇਰ ਹੋਊਗੀ ਤਾਂ ਮੇਰੇ ਜਿਹੜਾ ਚੈਨਲ ਆ ਚੰਗੀ ਤਰ੍ਹਾਂ ਗਰੋ ਕਰਨਾ ਸ਼ੁਰੂ ਹੋਊਗਾ। ਹੁਣ ਇੱਕ Strike ਖੜ੍ਹ ਚੁੱਕੀ ਆ, ਦੋ ਸਟ੍ਰਾਈਕਸ ਮੈਨੂੰ ਹੋਰ ਆਉਣੀਆਂ ਨੇ। ਦੋ ਸਟ੍ਰਾਈਕਸ ਅਗਰ ਹੋਰ ਆ ਗਈਆਂ, ਮੈਂ ਅਗਰ ਅਜਿਹਾ ਕੰਟੈਂਟ ਯੂਜ਼ ਕਰੂੰਗਾ ਤਾਂ ਮੇਰਾ ਚੈਨਲ ਆ ਜਿਹੜਾ ਉਹ ਡਿਲੀਟ ਹੋ ਜਾਊਗਾ। ਸੋ ਨਵੇਂ ਯੂਟਿਊਬਰ ਨੂੰ ਅਪੀਲ ਹੀ ਆ ਵੀ ਅਗਰ ਤੁਸੀਂ ਕੋਈ ਵੀ ਕੰਟੈਂਟ ਇੱਦਾਂ ਯੂਜ਼ ਕਰਦੇ ਹੋ, ਕਿਤੋਂ ਵੀ ਕਰਦੇ ਹੋ, ਤੁਹਾਨੂੰ ਲੱਗਦਾ ਵੀ ਚਲੋ ਸ਼ਾਰਟ ਟਰਮ ਆ, ਇੱਕ ਵਾਰੀ ਸ਼ਾਰਟ ਅਪਲੋਡ ਕਰੋ ਤਾਂ ਵਿਊਜ਼ ਲਓ ਜਾਂ ਆਪਣੇ ਸਬਸਕ੍ਰਾਈਬਰ ਗੇਨ ਕਰੋ ਤਾਂ ਤੁਹਾਨੂੰ ਯੂਟਿਊਬ ਈਜ਼ੀਲੀ ਗੇਨ ਕਰਨ ਦੇ ਦੂਗਾ। ਪਰ ਨਹੀਂ, ਯੂਟਿਊਬ ਉੱਥੇ ਵੀ ਤੁਹਾਨੂੰ ਕਾਪੀਰਾਈਟ Strike ਆ ਜਿਹੜੀ ਭੇਜ ਸਕਦਾ ਪੰਦਰਾਂ ਸੈਕਿੰਡ ਦੀ ਵੀਡੀਓ ਦੇ ਵਿੱਚ ਵੀ। ਕੋਈ ਸ਼ਾਰਟ ਪਾਲਿਸੀ ਨਹੀਂ, ਕੋਈ ਕੁਛ ਨਹੀਂ, ਸਿੱਧੀ Strike. ਅਤੇ ਤਿੰਨ ਸਟ੍ਰਾਈਕਾਂ ਆ ਗਈਆਂ ਤਾਂ ਸਮਝੋ ਕਹਾਣੀ ਖਤਮ, ਤੁਹਾਡੀ ਜਿਹੜੀ ਦੋ ਸਾਲ ਢਾਈ ਸਾਲ ਦੀ ਮਿਹਨਤ ਆ ਉਹ ਤੁਹਾਨੂੰ ਫਿਰ ਕਰਨੀ ਪੈਣੀ ਆ, ਚੈਨਲ ਡਿਲੀਟ। ਸੋ ਅਜਿਹਾ ਕੰਮ ਯੂਟਿਊਬ ਕਰ ਰਿਹਾ ਵਾ ਅਤੇ ਕਾਫੀ ਲੋਕਾਂ ਦੇ ਨਾਲ ਕਰ ਰਿਹਾ, ਮੇਰੇ ਨਾਲ ਵੀ ਹੋਇਆ ਅਤੇ ਹੋਰ ਲੋਕਾਂ ਦੇ ਨਾਲ ਵੀ ਕਰ ਰਿਹਾ। ਅਤੇ ਹੁਣ ਤੁਸੀਂ ਦੱਸੋ ਵੀ ਇਹ ਚੀਜ਼ ਸਹੀ ਆ ਯੂਟਿਊਬ ਦੇ ਲਈ? ਇਹ ਚੀਜ਼ ਸਹੀ ਆ ਵੀ ਕਰਨਾ ਚਾਹੀਦਾ ਯੂਟਿਊਬ ਨੂੰ ਇੱਦਾਂ? ਲੋਕਾਂ ਦੀ ਮਿਹਨਤ ਕੀਤੀ ਹੁੰਦੀ ਆ, ਦੋ ਦੋ ਸਾਲਾਂ ਤੋਂ ਲੋਕ ਚੈਨਲ ਨੂੰ ਨਹੀਂ ਗਰੋ ਕਰ ਪਾ ਰਹੇ। ਚਲੋ ਇੱਕ ਅੱਧਾ ਸ਼ਾਰਟ ਉਹਨਾਂ ਨੇ ਕਲਿੱਕ ਕਰ ਵੀ ਲਿਆ, ਉਹ ਵੀ ਬਹੁਤ ਥੋੜ੍ਹੇ ਸੈਕਿੰਡ ਦਾ, ਉੱਥੇ ਵੀ ਕਾਪੀਰਾਈਟ Strike ਜਿਹੜੀ ਯੂਟਿਊਬ ਦੇ ਰਿਹਾ ਵਾ। ਸੋ ਬੜਾ ਮਤਲਬ ਸੋਚਣ ਵਾਲਾ ਮੁੱਦਾ ਵਾ ਵੀ ਯੂਟਿਊਬ ਦੇ ਵਿੱਚ ਇੱਕ ਤਾਂ ਪਾਲਿਸੀਜ਼ ਬਹੁਤ ਜ਼ਿਆਦਾ ਨੇ ਜਿਹੜੀਆਂ ਆਮ ਤੌਰ 'ਤੇ ਸਾਰੇ ਨਹੀਂ ਪੜ੍ਹਦੇ, ਪਰ ਜਿਹੜੇ ਪੜ੍ਹਦੇ ਨੇ, ਕਾਫੀ ਹੱਦ ਤੱਕ ਮਿਹਨਤ ਕਰਦੇ ਨੇ, ਉਹਨਾਂ ਨੂੰ ਫਿਰ ਵੀ ਸਟ੍ਰਾਈਕਾਂ ਇਹ ਭੇਜ ਦਿੰਦਾ ਵਾ ਅਤੇ ਕਈਆਂ ਦੇ ਚੈਨਲ ਵੀ ਡਿਲੀਟ ਹੁੰਦੇ ਦੇਖੇ ਨੇ। ਸੋ ਇਹੀ ਵੀਡੀਓ ਸੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਸਪੋਰਟ ਕਰਿਓ ਤਾਂ ਕਿ ਚੈਨਲ ਡਿਲੀਟ ਹੋਣ ਤੋਂ ਬਚੇ। ਸੋ ਮਿਹਨਤ ਕੀਤੀ ਹੋਈ ਆ, ਕਾਫੀ ਵੀਡੀਓਜ਼ ਪਾਈਆਂ ਹੋਈਆਂ ਨੇ, ਹੋਰ ਵੀ ਪਾਉਂਦੇ ਰਵਾਂਗੇ, ਅੱਗੇ ਫੈਕਟ ਬੇਸ ਪਾਵਾਂਗੇ। ਹੋ ਸਕਦਾ ਇੱਕ ਅਪੀਲ ਕੀਤੀ ਆ, ਅਗਰ ਇਹ ਕਾਪੀਰਾਈਟ Strike ਖਤਮ ਹੋ ਜਾਵੇ ਤਾਂ ਜਿਹੜੀ ਵੀਡੀਓ ਮੈਂ ਅਪਲੋਡ ਕੀਤੀ ਸੀ ਉਹ ਦੁਬਾਰੇ ਤੁਹਾਨੂੰ ਦੇਖਣ ਨੂੰ ਮਿਲੇ। ਹਾਲ ਦੀ ਘੜੀ ਯੂਟਿਊਬ ਨੇ ਇਹ ਵੀਡੀਓ ਆਪਣੇ ਜਿਹੜੀ ਪਲੇਲਿਸਟ ਦੇ ਵਿੱਚੋਂ ਆ ਉਹ ਡਿਲੀਟ ਕਰ ਦਿੱਤੀ ਆ, ਰਿਮੂਵ ਕਰ ਦਿੱਤੀ ਆ, ਕਾਪੀਰਾਈਟ Strike ਕੰਟੈਂਟ ਕਹਿ ਕੇ ਵੀ ਓਨਰ ਨੇ Strike ਭੇਜਤੀ ਆ ਤੇ ਇਹ ਵੀਡੀਓ ਉਹਨਾਂ ਨੂੰ ਡਿਲੀਟ ਕਰਨੀ ਪਈ ਆ। ਸੋ ਬਣੇ ਰਹੋ ਚੈਨਲ ਨਾਲ ਤੇ ਕਮੈਂਟ ਸੈਕਸ਼ਨ ਦੇ ਵਿੱਚ ਦੱਸਿਓ ਵੀ ਕਿਹੜੇ ਕਿਹੜੇ Youtubers ਨੇ ਇਹ ਚੀਜ਼ਾਂ ਫੇਸ ਕੀਤੀਆਂ ਨੇ, ਜਾਂ ਕਈਆਂ ਨੇ ਬਾਈ ਮਿਸਟੇਕ ਹੁਣ ਕੰਟੈਂਟ ਇਹ ਅਪਲੋਡ ਕੀਤਾ ਤਾਂ ਉਹਨੂੰ ਜਲਦੀ ਜਲਦੀ ਰਿਮੂਵ ਕਰ ਦਿਓ, ਕਿਉਂਕਿ Strike ਤੁਹਾਡੇ ਚੈਨਲ ਤੇ ਵੀ ਆ ਸਕਦੀ ਆ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।